ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਕਵਿਤਾ ਦੀ ਸਾਂਝ ਪਾਉਣ ਲੱਗਿਆ ਜੀ ਕਿ ਜੋ ਆਪਣੇ ਬੱਚੇ ਨੇ ਕੁਰਾਹੇ ਪੈ ਜਾਂਦੇ ਨੇ, ਮਾਂ ਬਾਪ ਬੜੇ ਪਿਆਰ ਸਤਿਕਾਰ ਦੇ ਨਾਲ ਪਾਲਦੇ ਨੇ, ਉਹਨਾਂ ਤੋਂ ਬਹੁਤ ਆਸਾਂ ਰੱਖਦੇ ਨੇ, ਪਰ ਫਿਰ ਵੀ ਕਈ ਵਾਰ ਬੱਚੇ ਗਲਤ ਸੰਗਤ ਦੇ ਵਿੱਚ ਪੈ ਕੇ ਕੁਰਾਹੇ ਪੈ ਜਾਂਦੇ ਨੇ। ਉਹਨਾਂ ਦੇ ਪ੍ਰਤੀ ਸਰਦਾਰ ਹਰਚੰਦ ਸਿੰਘ ਬਾਗੜੀ ਜੀ ਨੇ ਬਹੁਤ ਸੋਹਣਾ ਲਿਖਿਆ ਜੀ, ਜ਼ਰੂਰ ਪਿਆਰ ਨਾਲ ਸੁਣਨਾ ਜੀ। ਪਾਲ ਪੋਸ ਕੇ ਮਾਪੇ ਤੁਹਾਨੂੰ ਰੋਵਣ ਜੋਗੇ ਰਹਿ ਗਏ, ਉਹ ਪਾਲ ਪੋਸ ਕੇ ਮਾਪੇ ਤੁਹਾਨੂੰ ਰੋਵਣ ਜੋਗੇ ਰਹਿ ਗਏ, ਕਿਹੜੇ ਪਾਸੇ ਪੈ ਗਏ ਬੱਚਿਓ, ਕਿਹੜੇ ਰਾਹੀਂ ਪੈ ਗਏ, ਉਹ ਕਿਹੜੇ ਪਾਸੇ ਪੈ ਗਏ ਬੱਚਿਓ, ਕਿਹੜੇ ਰਾਹੀਂ ਪੈ ਗਏ। ਮਾਂ ਬਾਪ ਨੇ ਤੁਹਾਡੇ ਉੱਤੋਂ ਕੀ ਕੀ ਰੱਖੀਆਂ ਆਸਾਂ, ਉਹ ਮਾਂ ਬਾਪ ਨੇ ਤੁਹਾਡੇ ਉੱਤੋਂ ਕੀ ਕੀ ਰੱਖੀਆਂ ਆਸਾਂ, ਤੁਹਾਡੇ ਸੁੱਖਾਂ ਦੇ ਲਈ ਕਰਦੇ ਦਿਨ ਰਾਤ ਅਰਦਾਸਾਂ, ਤੁਹਾਡੇ ਸੁੱਖਾਂ ਦੇ ਲਈ ਕਰਦੇ ਦਿਨ ਰਾਤ ਅਰਦਾਸਾਂ, ਨਿੱਤ ਮਾੜੀਆਂ ਸੁਣ ਸੁਣ ਖਬਰਾਂ, ਹਾਏ ਹੌਸਲੇ ਢਹਿ ਗਏ, ਕਿਹੜੇ ਰਾਹੀਂ ਪੈ ਗਏ ਬੱਚਿਓ, ਕਿਹੜੇ ਰਸਤੇ ਪੈ ਗਏ, ਉਹ ਕਿਹੜੇ ਰਾਹੀਂ ਪੈ ਗਏ ਬੱਚਿਓ, ਕਿਹੜੇ ਰਸਤੇ ਪੈ ਗਏ। ਸੂਮਲ, ਸਿੱਧੂ, ਬੂਟਰ, ਜੌਹਲ ਕੀ ਕੀ ਨਾਮ ਗਿਣਾਵਾਂ, ਉਹ ਸੂਮਲ, ਸਿੱਧੂ, ਬੂਟਰ, ਜੌਹਲ ਕੀ ਕੀ ਨਾਮ ਗਿਣਾਵਾਂ, ਮਾਰਨ ਮਰਨ ਵਾਲਿਓ ਤੁਸੀਂ ਕਿਵੇਂ ਰੋਲਤੀਆਂ ਮਾਵਾਂ, ਉਹ ਮਾਰਨ ਮਰਨ ਵਾਲਿਓ ਤੁਸੀਂ ਕਿਵੇਂ ਰੋਲਤੀਆਂ ਮਾਵਾਂ, ਨੀਂਦਾਂ ਭੁੱਖਾਂ ਸੁੱਖ ਸ਼ਾਂਤੀ ਸਭ ਕੁਝ ਲੁੱਟ ਕੇ ਲੈ ਗਏ, ਕਿਹੜੇ ਰਾਹੀਂ ਪੈ ਗਏ ਬੱਚਿਓ, ਕਿਹੜੇ ਰਸਤੇ ਪੈ ਗਏ, ਉਹ ਕਿਹੜੇ ਰਾਹੀਂ ਪੈ ਗਏ ਬੱਚਿਓ, ਕਿਹੜੇ ਰਸਤੇ ਪੈ ਗਏ। ਕੁਝ ਕਾਰਾਂ ਦੀ ਭੇਟਾ ਚੜ੍ਹ ਗਏ, ਕੁਝ ਖਾ ਲਏ ਗੋਲੀ, ਉਹ ਕੁਝ ਕਾਰਾਂ ਦੀ ਭੇਟਾ ਚੜ੍ਹ ਗਏ, ਕੁਝ ਖਾ ਲਏ ਗੋਲੀ, ਹਾਏ ਨੀ ਤਕਦੀਰੇ ਸਾਡੀ ਕਿਵੇਂ ਜਵਾਨੀ ਰੋਲੀ, ਹਾਏ ਨੀ ਤਕਦੀਰੇ ਸਾਡੀ ਕਿਵੇਂ ਜਵਾਨੀ ਰੋਲੀ, ਸਾਰੀ ਉਮਰ ਨਾ ਭਰਨੇ ਜਿਹੜੇ ਜ਼ਖਮ ਦਿਲਾਂ ਤੇ ਦੇ ਗਏ, ਕਿਹੜੇ ਰਾਹੀਂ ਪੈ ਗਏ ਬੱਚਿਓ, ਕਿਹੜੇ ਰਸਤੇ ਪੈ ਗਏ, ਉਹ ਕਿਹੜੇ ਰਾਹੀਂ ਪੈ ਗਏ ਬੱਚਿਓ, ਕਿਹੜੇ ਰਸਤੇ ਪੈ ਗਏ। ਉਹ ਪਿਆਰ ਮੁਹੱਬਤ ਵਾਲੀ ਰੁੱਤੇ ਤੁਸੀਂ ਵੈਰ ਕਮਾ ਲਏ, ਉਹ ਪਿਆਰ ਮੁਹੱਬਤ ਵਾਲੀ ਰੁੱਤੇ ਤੁਸੀਂ ਵੈਰ ਕਮਾ ਲਏ, ਮਾਰ ਮਰਾਈ ਵਾਲੇ ਤੁਸੀਂ ਕੈਸੇ ਵਣਜ ਬਹਾ ਲਏ, ਉਹ ਮਾਰ ਮਰਾਈ ਵਾਲੇ ਤੁਸੀਂ ਕੈਸੇ ਵਣਜ ਬਹਾ ਲਏ, ਨਸ਼ੇ ਕਲੱਬਾਂ ਵਾਲੇ ਤੁਹਾਨੂੰ ਕਿੱਥੋਂ ਕਿੱਥੇ ਲੈ ਗਏ, ਕਿਹੜੇ ਰਾਹੀਂ ਪੈ ਗਏ ਬੱਚਿਓ, ਕਿਹੜੇ ਰਸਤੇ ਪੈ ਗਏ, ਉਹ ਕਿਹੜੇ ਰਾਹੀਂ ਪੈ ਗਏ ਬੱਚਿਓ, ਕਿਹੜੇ ਰਸਤੇ ਪੈ ਗਏ। ਗੈਂਗਾਂ ਦੀ ਥਾਂ ਜੀਣ ਜੋਗਿਓ ਟੀਮਾਂ ਤੁਸੀਂ ਬਣਾਓ, ਉਹ ਗੈਂਗਾਂ ਦੀ ਥਾਂ ਜੀਣ ਜੋਗਿਓ ਟੀਮਾਂ ਤੁਸੀਂ ਬਣਾਓ, ਜ਼ੋਰ ਜਵਾਨੀ ਵਾਲਾ ਜਾ ਕੇ ਗੇਮਾਂ ਵਿੱਚ ਦਿਖਾਓ, ਉਹ ਜ਼ੋਰ ਜਵਾਨੀ ਵਾਲਾ ਜਾ ਕੇ ਗੇਮਾਂ ਵਿੱਚ ਦਿਖਾਓ, ਉਹ ਬੁਰੇ ਕੰਮਾਂ ਦੇ ਬੁਰੇ ਨਤੀਜੇ ਲੋਕ ਸਿਆਣੇ ਕਹਿ ਗਏ, ਕਿਹੜੇ ਰਾਹੀਂ ਪੈ ਗਏ ਬੱਚਿਓ, ਕਿਹੜੇ ਰਸਤੇ ਪੈ ਗਏ, ਉਹ ਕਿਹੜੇ ਪਾਸੇ ਪੈ ਗਏ ਬੱਚਿਓ, ਕਿਹੜੇ ਰਾਹੀਂ ਪੈ ਗਏ।
ਅਜੇ ਸਮਾਂ ਏ ਬਦਲੋ ਰਸਤੇ, ਕਹਿੰਦਾ ਚੰਦ ਫਰਵਾਹੀ। ਉਹ ਹਜੇ ਸਮਾਂ ਏ ਬਦਲੋ ਰਸਤੇ, ਕਹਿੰਦਾ ਚੰਦ ਫਰਵਾਹੀ। ਕੀ ਕਰਨੀ ਉਹ ਚੰਦਰੀ ਦੌਲਤ ਜਿਹੜੀ ਕਰੇ ਤਬਾਹੀ। ਉਹ ਕੀ ਕਰਨੀ ਉਹ ਚੰਦਰੀ ਦੌਲਤ ਜਿਹੜੀ ਕਰੇ ਤਬਾਹੀ। ਕਿਉਂ ਸੁਰਗ ਨੂੰ ਤੁਸੀਂ ਸੋਹਣਿਓ ਨਰਕ ਬਣਾ ਕੇ ਬਹਿ ਗਏ? ਕਿਹੜੇ ਰਾਹੀਂ ਪੈ ਗਏ ਬੱਚਿਓ, ਕਿਹੜੇ ਪਾਸੇ ਪੈ ਗਏ? ਕਿਹੜੇ ਰਾਹੀਂ ਪੈ ਗਏ ਬੱਚਿਓ, ਕਿਹੜੇ ਪਾਸੇ ਪੈ ਗਏ? ਪਾਲ ਪੋਸ ਕੇ ਮਾਪੇ ਤੁਹਾਨੂੰ ਰੋਵਣ ਜੋਗੇ ਰਹਿ ਗਏ। ਉਹ ਕਿਹੜੇ ਪਾਸੇ ਪੈ ਗਏ ਬੱਚਿਓ, ਕਿਹੜੇ ਰਾਹੀਂ ਪੈ ਗਏ? ਹਾਂਜੀ, ਜ਼ਰੂਰ ਆਸ ਰੱਖਦੇ ਹਾਂ ਜੀ ਚੰਗੀ ਲੱਗੀ ਹੋਊ, ਸੁਣਨਾ, ਸ਼ੇਅਰ ਕਰਨਾ, ਹੋਰਾਂ ਨੂੰ ਵੀ ਸੁਣਾਉਣਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।